ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਤੁਹਾਨੂੰ ਪੂਰੇ ਘੇਰੇ ਦੇ ਉੱਪਰ pioing ਲਗਾਉਣੀ ਦੱਸਾਂਗੇ ਕਿ ਕਿਵੇਂ ਆਪਾਂ ਫੁੱਲ ਘੇਰੇ ਦੇ ਉੱਪਰ pioing ਲਗਾ ਸਕਦੇ ਹਾਂਗੇ। ਜਿੱਥੇ ਜਿੱਥੇ ਵੀ ਮੈਂ ਇਹ ਫੋਲਡ ਕਰਨਾ ਹੈ, ਜਿੰਨਾ ਵੀ ਘੇਰਾ, ਉੱਥੇ ਮੈਂ ਚਾਕ ਨਾਲ ਪੂਰੇ ਤੇ ਨਿਸ਼ਾਨ ਲਗਾ ਲਿਆ ਆ ਤੇ ਕਮੀਜ਼ ਦੀ ਮੈਂ ਸਟਿਚਿੰਗ ਪੂਰੀ ਕਰ ਲਈ ਆ, ਸਿਰਫ ਇਹ ਚਾਕ ਚਾਕ ਹੀ ਰਹਿੰਦੇ ਨੇ ਤੇ ਇਹਨਾਂ ਤੇ ਆਪਾਂ ਇੱਦਾਂ ਡਰਾ ਕਰ ਲਿਆ ਜਿੰਨਾ ਵੀ ਆਪਾਂ ਇਹ ਫੋਲਡ ਕਰਨਾ ਆ। ਤੇ ਹਾਂਜੀ, ਇਹ ਵਾਲੀ pioing ਆਪਾਂ ਲਈ ਆ ਤੇ ਜਿੱਥੇ ਤੱਕ ਇਹ ਚਾਕ ਬੰਦ ਆ, ਇਹ ਇੱਥੋਂ ਆਪਾਂ ਇਹ ਸਟਾਰਟ ਕਰਾਂਗੇ। ਇਸ ਤਰ੍ਹਾਂ ਆਪਾਂ ਜਿੱਥੇ ਤੱਕ ਸਿਲਾਈ ਲਗਾਈ ਹੋਈ ਆ, ਉੱਥੋਂ ਆਪਾਂ 1-1 ਇੰਚ ਉੱਪਰ ਤੱਕ ਜਿਹੜੀ ਇਹ pioing ਰੱਖਾਂਗੇ ਇੱਦਾਂ। ਇਸ ਤਰ੍ਹਾਂ ਆਪਾਂ ਇਹ pioing ਇਸ 'ਤੇ ਰੱਖ ਲਵਾਂਗੇ ਤੇ ਉੱਪਰ ਇੱਦਾਂ ਆਪਾਂ ਇਹ ਕੱਪੜਾ ਫੋਲਡ ਕਰ ਲਵਾਂਗੇ। ਬਿਲਕੁਲ ਕਿਨਾਰੇ 'ਤੇ ਰੱਖਣਾ ਜਿੱਥੇ ਇਹ ਸਿਲਾਈ ਜਿਹੜੀ ਆ ਆਪਣੀ ਚਾਕ ਵਾਲੀ ਬੰਦ ਹੋਈ ਆ। 1 ਇੰਚ ਆਪਾਂ ਉੱਪਰ ਵਧਾ ਕੇ ਰੱਖਾਂਗੇ ਤੇ ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਫੋਲਡ ਕਰਕੇ ਉੱਪਰ ਰੱਖ ਕੇ ਇਹਦੇ ਉੱਪਰ ਸਿਲਾਈ ਲਗਾਵਾਂਗੇ। ਤੇ ਇੱਥੇ ਆਪਾਂ ਨੀਚੇ ਘੇਰੇ ਤੱਕ ਪਹੁੰਚ ਗਏ ਜਿੱਥੋਂ ਆਪਾਂ ਘੇਰਾ ਫੋਲਡ ਕਰਨਾ ਹੈ। ਮੈਂ ਤੁਹਾਨੂੰ ਡਾਰਕ ਕਰਕੇ ਦਿਖਾ ਦਿੰਨੀ ਆ ਲਾਈਨ। ਇਸ ਤਰ੍ਹਾਂ ਆਪਾਂ ਸਿਲਾਈ ਇਹ ਸਿੱਧੀ ਲਗਾ ਦੇਣੀ ਹੈ ਨੀਚੇ ਤੱਕ ਕੱਪੜੇ ਦੇ ਉੱਪਰ। ਤੇ ਜਿਹੜੀ pioing ਆ, ਇਹਦੇ ਤੇ ਮੈਂ ਕੱਟ ਲਗਾ ਲਿਆ ਇੱਕ। ਇਸ ਤਰ੍ਹਾਂ ਇਹ ਆਸਾਨੀ ਨਾਲ ਮੁੜ ਜਾਏਗੀ ਦੂਸਰੀ ਸਾਈਡ ਨੂੰ। ਤੇ ਇੱਦਾਂ ਆਪਾਂ ਘੇਰਾ ਵੀ ਇਸ ਤਰ੍ਹਾਂ ਫੋਲਡ ਕਰ ਲੈਣਾ ਆ। ਤੇ ਹੁਣ ਆਪਾਂ ਇੱਥੇ ਸਿਲਾਈ ਲਗਾਉਣੀ ਆ ਕਿਨਾਰੇ ਤੋਂ ਰੱਖ ਕੇ। ਤੇ ਇੱਥੇ ਆਪਣੇ ਘੇਰੇ ਦਾ ਦੂਸਰਾ ਕੋਰਨਰ ਆ ਗਿਆ। ਇਸ ਤਰ੍ਹਾਂ ਆਪਾਂ ਇਹ pioing ਕੱਟ ਦੇਣੀ ਹੈਗੀ ਤੇ ਇੱਦਾਂ ਆਪਾਂ ਕੱਪੜੇ ਤੇ ਸਿਲਾਈ ਲਗਾ ਕੇ ਨੀਚੇ ਤੱਕ ਸਿਲਾਈ ਲਗਾ ਦੇਣੀ ਆ। ਤੇ ਜਿਸ ਤਰ੍ਹਾਂ ਆਪਾਂ ਪਹਿਲਾਂ ਫੋਲਡ ਕੀਤਾ ਸੀ, ਉਸੇ ਤਰ੍ਹਾਂ ਹੀ ਕੱਪੜਾ ਇੱਦਾਂ ਫੋਲਡ ਕਰ ਲੈਣਾ ਤੇ ਉਸੇ ਤਰ੍ਹਾਂ ਆਪਾਂ ਸਿਲਾਈ ਲਗਾ ਦੇਣੀ ਆ ਉੱਪਰ ਚਾਕ ਤੱਕ।
ਤੇ ਇੱਥੇ ਦੇਖੋ ਆਪਣੀ ਦੂਸਰੀ ਜਿਹੜੀ ਆ ਫਿਟਿੰਗ ਦੀ ਸਿਲਾਈ ਆ ਗਈ ਦੂਸਰੀ ਸਾਈਡ ਵਾਲੀ। ਇੱਥੇ ਵੀ ਆਪਾਂ 1 ਇੰਚ ਵੱਧ pioing ਰੱਖ ਕੇ ਕੱਟ ਦੇਵਾਂਗੇ ਇਹਨੂੰ। ਤੇ ਇਦਾਂ ਕੱਪੜਾ ਫੋਲਡ ਕਰਕੇ ਇਹਨੂੰ ਆਪਾਂ 1 ਇੰਚ ਉੱਪਰ ਤੱਕ ਹੀ ਸਿਲਾਈ ਲਗਾ ਦੇਵਾਂਗੇ। ਬਿਲਕੁਲ ਆਪਾਂ ਜਿਹੜੀ ਫਿਟਿੰਗ ਦੀ ਸਿਲਾਈ ਆ ਉਹਦੇ ਨਾਲ ਨਾਲ ਹੀ ਇਹ pioing ਰੱਖਣੀ ਆ ਤੇ ਇਸ ਤਰ੍ਹਾਂ ਸਿਲਾਈ ਲਗਾਉਣੀ ਆ। ਇੱਥੇ ਦੇਖੋ ਆਪਣੇ ਪੂਰੇ ਫੁੱਲ ਘੇਰੇ ਦੇ ਉੱਪਰ pioing ਜਿਹੜੀ ਆ ਲੱਗ ਗਈ ਆ, ਬਹੁਤ ਹੀ ਵਧੀਆ ਤਰੀਕੇ ਨਾਲ ਤੇ ਫਿਨਿਸ਼ਿੰਗ ਦੇ ਨਾਲ ਲੱਗੀ ਆ। ਤੇ ਹੁਣ ਆਪਾਂ ਜੇ ਇਹਦੇ ਉੱਪਰ ਸਿਲਾਈ ਲਗਾਉਣਾ ਚਾਹੁੰਦੇ ਆਂਗੇ ਤੇ ਉਹ ਵੀ ਲਗਾ ਸਕਦੇ ਆ। ਤੇ ਨੀਚੇ ਆਪਾਂ ਇਹਦੇ ਤਰਪਾਈ ਕਰ ਦਾਂਗੇ। ਇੱਥੇ ਜੇ ਤੁਸੀਂ ਫਿਨਿਸ਼ਿੰਗ ਦੀ ਸਿਲਾਈ ਲਗਾਉਣੀ ਹੈ ਤਾਂ ਲਗਾ ਸਕਦੇ ਹੋ, ਨਹੀਂ ਲਗਾਉਣੀ ਤਾਂ ਵੀ ਕੋਈ ਨਹੀਂ। ਨੀਚੇ ਆਪਾਂ ਇਹਦੇ ਤਰਪਾਈ ਕਰ ਦਿਆਂਗੇ। ਪਹਿਲਾਂ ਆਪਾਂ ਇੱਕ ਵੱਡੇ ਵਖੇ ਦੀ ਸਿਲਾਈ ਲਗਾ ਲੈਂਦੇ ਆਂਗੇ ਇੱਥੇ, ਤੇ ਤਰਪਾਈ ਕਰਕੇ ਬਾਅਦ ਦੇ ਵਿੱਚ ਇਹ ਸਿਲਾਈ ਜਿਹੜੀ ਆ ਕੱਢ ਦਿਆਂਗੇ ਆਪਾਂ। ਤੇ ਸਿਲਾਈ ਲਗਾਉਣ ਵੇਲੇ ਆਪਾਂ ਜਿਹੜਾ ਕਮੀਜ਼ ਦਾ ਕੱਪੜਾ ਨੀਚੇ ਤੋਂ ਇਕੱਠਾ ਨਹੀਂ ਹੋਣਾ ਚਾਹੀਦਾ, ਇਸ ਤਰ੍ਹਾਂ ਆਪਾਂ ਸੈੱਟ ਕਰਕੇ ਖਿੱਚ ਕੇ ਰੱਖਣਾ ਆ। ਤੇ ਇੱਥੇ ਬਸ ਇਹ ਸਿਲਾਈ ਲਗਾ ਦੇਣੀ ਆ। ਤੇ ਨੀਚੇ ਕਾਰਨਰ ਤੇ ਆਪਾਂ ਇੱਦਾਂ ਇਹ ਕੱਪੜਾ ਜਿਹੜਾ ਹੈ ਇਸ ਤਰ੍ਹਾਂ ਫੋਲਡ ਕਰਾਂਗੇ ਕਾਰਨਰ ਤੋਂ, ਤੇ ਇਦਾਂ ਹੀ ਆਪਾਂ ਜਿਹੜੀ ਤਰਪਾਈ ਕਰਨੀ ਹੈਗੀ ਇਹਦੇ ਉੱਪਰ। ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਫੁੱਲ ਘੇਰੇ ਦੇ ਉੱਪਰ pioing ਕਿੱਦਾਂ ਲਗਾਉਣੀ ਆ। ਤੇ ਜੇ ਤੁਹਾਨੂੰ ਇਹ ਤਰੀਕਾ ਪਹਿਲਾਂ ਪਤਾ ਸੀ ਤਾਂ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਹੋਰ ਵੀ ਕੋਈ ਵੀਡੀਓ ਤੁਸੀਂ ਵੇਖਣਾ ਚਾਹੁੰਦੇ ਹੋ ਸਿਲਾਈ ਦੇ ਰਿਲੇਟਡ ਤਾਂ ਪਲੀਜ਼ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ। ਇੱਥੇ ਮੈਂ ਕਮੀਜ਼ ਦੇ ਉੱਪਰ ਜਿਹੜੀ ਤਰਪਾਈ ਕਰ ਲਈ ਆ, ਵੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਕਾਰਨਰ ਤੋਂ ਵੀ ਇਹ pioing ਜਿਹੜੀ ਆ ਲੱਗ ਕੇ ਤਿਆਰ ਹੋ ਗਈ ਆ। ਤੇ ਤੁਸੀਂ ਵੀ ਜੇ ਇੱਦਾਂ pioing ਪੂਰੇ ਘੇਰੇ ਤੇ ਲਗਾਉਣਾ ਚਾਹੁੰਦੇ ਹੋ ਤਾਂ ਇੱਦਾਂ ਹੀ ਲਗਾਓ, ਬਹੁਤ ਹੀ ਵਧੀਆ ਫਿਨਿਸ਼ਿੰਗ ਦੇ ਨਾਲ ਲੱਗੇਗੀ। ਤੇ ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ। ਤੇ ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।